ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਰ-ਬਾਰ ਕਿ ਇਹ ਜੇ ਗ੍ਰੰਥ ਵਾਪਸ ਨਹੀਂ ਆਉਂਦੇ ਤੇ ਸਾਡੀ ਕੌਮ ਦਾ, ਗੁਰੂ ਨਾਨਕ ਸਾਹਿਬ ਦੀ ਸੋਚ ਦਾ ਬੇਸ ਜਿਹੜਾ ਉਹ ਖਤਮ ਕਰਨ ਵਾਲੀ ਗੱਲ ਹੋਊਗੀ, ਸਾਨੂੰ ਨੇਤਰਹੀਣ ਕਰਨ ਵਾਲੀ ਗੱਲ ਹੋਊਗੀ। ਸਾਡਾ ਸਾਰਾ ਜ਼ੋਰ ਲੱਗਾ ਪਿਆ, ਅਸੀਂ ਹੁਣ ਵੀ ਪ੍ਰੋਟੈਸਟ ਕਰਾਂਗੇ। ਇਹ ਪਿੱਛੇ ਜਿਹੇ ਅਸੀਂ ਸਾਲ, ਸਵਾ ਸਾਲ ਪਹਿਲਾਂ ਉੱਥੇ 4 ਘੰਟੇ ਘੰਟਾ ਘਰ ਅੱਗੇ ਹਜ਼ਾਰਾਂ ਸਿੱਖਾਂ ਨੇ ਇੱਕ ਉੱਥੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਸਾਨੂੰ ਜਵਾਬ ਦਿਓ ਗ੍ਰੰਥ ਕਿੱਥੇ ਗਏ। ਜਿਹੜੇ 328 ਸਰੂਪ ਇਹ ਜਿਹੜੇ ਬਿਨਾਂ ਆਈਡੀ ਤੋਂ ਗਏ ਨੇ, ਉਹਨਾਂ ਦਾ ਤੇ ਅਜੇ ਤੱਕ ਨਹੀਂ ਪਤਾ ਲੱਗਾ। ਉਹ ਤੇ ਛਾਪੇ ਦੇ ਸੀਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਗਏ। ਪਰ ਜਿਹੜੇ ਸਰੂਪਾਂ ਦੀ ਮੈਂ ਗੱਲ ਕਰਦਾ, ਇਹ 200 ਸਰੂਪ ਪੁਰਾਤਨ ਨੇ। ਇਹਨਾਂ ਦੇ ਵਿੱਚ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ ਹੈ। ਇਹਨਾਂ ਦੇ ਵਿੱਚ ਦੋ ਜਨਮ ਸਾਖੀਆਂ ਨੇ, ਦੋ ਜਨਮ ਸਾਖੀਆਂ ਦੇ ਖਰੜੇ ਨੇ। ਇਹਨਾਂ ਦੇ ਵਿੱਚ 28 ਗੁਰੂ ਸਾਹਿਬਾਂ ਦੇ ਹੁਕਮਨਾਮੇ ਨੇ। ਜਦੋਂ ਗੁਰੂ ਸਾਹਿਬ ਦਸਮ ਪਾਤਸ਼ਾਹ ਆਗਰੇ ਨੂੰ ਗਏ, ਤੋਂ ਜਦੋਂ ਬਹਾਦਰ ਸ਼ਾਹ ਦੀ ਮਦਦ ਲਈ ਗਏ ਤੇ ਆਗਰੇ ਤੋਂ ਹੁਕਮਨਾਮਾ ਭੇਜਿਆ ਜਿਹੜਾ ਖਾਰੇ ਦੀ ਸੰਗਤ ਲਈ, ਬਾਬਾ ਬੰਦਾ ਸਿੰਘ ਬਹਾਦਰ ਦੇ ਹੁਕਮਨਾਮੇ, ਮਾਤਾ ਸੁੰਦਰੀ ਜੀ ਦੇ ਹੁਕਮਨਾਮੇ, 28 ਹੁਕਮਨਾਮੇ ਅਸਲ, ਉਹ ਨਹੀਂ ਮਿਲਦੇ। ਦੋ ਦਸਮ ਗ੍ਰੰਥ ਨੇ ਪੁਰਾਤਨ ਲਿਖੇ ਹੋਏ, ਉਹ ਨਹੀਂ ਮਿਲਦੇ। ਜੇ ਇਹ ਖਜ਼ਾਨਾ ਸਾਨੂੰ ਨਾ ਮਿਲਿਆ ਤੇ ਸਾਨੂੰ ਦੱਸੋ ਸਾਡੀ ਕਮੇਟੀ ਕੋਲ ਰਹਿ ਕੀ ਗਿਆ? ਇੱਕ ਤੋਸ਼ਾਖਾਨਾ ਜਿਹਦੇ ਵੱਲ ਸਾਡੀ ਨਜ਼ਰ ਨਹੀਂ ਗਈ, ਪਤਾ ਨਹੀਂ ਉੱਥੇ ਕੁਛ ਰਹਿ ਗਿਆ ਜਾਂ ਨਹੀਂ ਰਹਿ ਗਿਆ। ਕਿਸੇ ਨੇ ਕੋਈ ਨਾ ਜਵਾਬਦੇਹੀ ਦਿੱਤੀ ਆ, ਨਾ ਦੇ ਰਿਹਾ। ਅੱਜ ਵੀ ਦੇਖੋ ਅਸੀਂ ਕਿੰਨੀ ਉੱਚੀ ਗੱਲ ਕਰਦੇ ਆ ਕਿ ਤੁਸੀਂ ਗ੍ਰੰਥ ਖਾ ਗਏ, ਤੁਸੀਂ ਕਿਸੇ ਦੁਸ਼ਮਣ ਏਜੰਸੀ ਨੂੰ ਦੇ ਦਿੱਤੇ, ਸਾਨੂੰ ਤੁਸੀਂ ਦੱਸ ਨਹੀਂ ਰਹੇ ਕਿਉਂ ਦਿੱਤੇ, ਕਾਹਦੇ ਲਈ ਦਿੱਤੇ, ਕਦੋਂ ਆਉਣਗੇ, ਇਹ ਨਹੀਂ ਦੱਸ ਰਹੇ ਸਿੱਖ ਕੌਮ ਨੂੰ। ਜ਼ਿੰਮੇਵਾਰੀ ਤੁਹਾਡੀ, ਜਵਾਬਦੇਹੀ ਤੁਹਾਡੀ ਆ। ਨਾ ਤੇ ਬਾਦਲ ਦਾ ਬੱਚਾ ਦੱਸ ਰਿਹਾ ਜਿਹੜਾ ਕਹਿੰਦਾ ਮੈਂ ਨਾ ਮਾਨੂੰ, ਹੋਊਗਾ ਤੇ ਮੈਂ ਹੋਊਗਾ, ਨਹੀਂ ਤੇ ਕੋਈ ਨਹੀਂ ਹੋਊਗਾ। ਤੇ ਇਹ ਜਿਹੜੇ ਜ਼ਿੰਮੇਵਾਰੀਆਂ, ਇਹਦਾ ਜਵਾਬ ਤੇਰਾ ਪਿਓ ਦਊਗਾ ਮੜ੍ਹੀਆਂ ਚੋਂ ਆ ਕੇ? ਇਹ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕੌਣ ਦੱਸੂਗਾ ਕਿੱਥੇ ਗਏ, ਕਿਹਨੂੰ ਦਿੱਤੇ? ਜੇ ਕਿ ਕੋਈ ਸੰਸਥਾ ਹੋ ਕੇ ਸੰਸਥਾ ਦਾ ਮੁਖੀ ਇਹ ਰਿਪੋਰਟ ਹੀ ਨਾ ਲਿਖਾ ਸਕੇ ਪੁਲਿਸ ਕੋਲ ਕਿ ਸਾਡਾ ਇਹ ਸਮਾਨ ਚੋਰੀ ਹੋ ਗਿਆ, ਤੇ ਸਾਨੂੰ ਮਿਲੂਗਾ ਕਿੱਥੋਂ? ਫਰਜ਼ ਕਰ ਲਓ ਇਹ ਜਿਹੜੇ ਗ੍ਰੰਥ ਗਏ ਨੇ, ਇੰਗਲੈਂਡ ਗਏ ਨੇ, ਅਮਰੀਕਾ ਗਏ ਨੇ, ਜੇ ਅਸੀਂ ਉੱਥੋਂ ਲਿਆਉਣੇ ਆ ਤੇ ਲਿਆ ਸਕਦੇ ਆ, ਕਿਉਂਕਿ 100 ਸਾਲ ਤੋਂ ਜ਼ਿਆਦਾ ਜਿਹੜੀ ਵੈਲਿਊ ਰੱਖਦੀ ਆ ਚੀਜ਼ ਉਮਰ ਵਾਲੀ, ਉਹ ਹਿਸਟੋਰੀਕਲੀ ਮੰਨੀ ਜਾਂਦੀ। ਉਹ ਲਿਆ ਸਕਦੀ ਹੈ ਤੇ ਸਰਕਾਰ ਲਿਆ ਸਕਦੀ ਹੈ। ਪਰ ਸਰਕਾਰ ਲਿਆਊਗੀ ਤਾਂ ਜੇ ਤੁਸੀਂ ਕਿਸੇ ਨੂੰ ਦੋਸ਼ ਦਿਓਗੇ, FIR ਲਿਖਾਓਗੇ। ਜੇ ਕਰੋੜਾਂ ਰੁਪਏ ਕੋਈ ਉੱਥੋਂ ਖਾ ਜਾਂਦਾ ਤੇ FIR ਨਹੀਂ ਲਿਖਾਉਂਦੇ।
ਜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਮਿਲ ਰਹੇ, ਜੇ ਇਹਨਾਂ ਦਾ ਕਸੂਰ ਨਹੀਂਗਾ ਕੋਈ ਤੇ FIR ਲਿਖਾਉਣ, ਸਾਨੂੰ ਪਤਾ ਲੱਗੇ ਉਹ ਕਿੱਥੇ ਗਏ ਨੇ, ਪੁਲਿਸ ਕਾਰਵਾਈ ਕਰੇ। ਪਰ ਇਹ ਸੰਸਥਾ ਦੇ ਮੁਖੀ ਹੋਣ ਕਰਕੇ ਉਹ ਰਿਪੋਰਟ ਨਹੀਂ ਕਰਾ ਰਹੇ, ਅਸੀਂ ਕੁਝ ਕਰ ਨਹੀਂ ਸਕਦੇ। ਤੇ ਇਹ ਬੜਾ ਜ਼ਰੂਰੀ ਹੈ ਖਜ਼ਾਨਾ ਜਿਹੜਾ ਵਾਪਸ ਲਿਆਉਣਾ। ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਮਜਬੂਰ ਕਰਦੀਆਂ ਨੇ ਕਿ ਇਹ ਜਿਹੜੇ ਨਰੈਣੂ ਮਹੰਤ ਤੋਂ ਵੀ ਜ਼ਿਆਦਾ ਵੱਡੇ ਬਦਮਾਸ਼ ਬਣ ਗਏ, ਉਹਨਾਂ ਨੂੰ ਗੁਰੂ ਘਰ ਚੋਂ ਕਿਵੇਂ ਕੱਢਣਾ। ਅੱਜ ਤੁਸੀਂ ਦੇਖੋ ਦਿੱਲੀ ਕਮੇਟੀ 'ਚ ਕੌਣ ਬੈਠੇ ਨੇ। ਅੱਜ ਜਿਹੜਾ ਮੁੰਡਾ ਪ੍ਰਧਾਨ ਹੈ, ਉਹਦਾ ਦਾਦਾ ਜਦੋਂ 18 ਸਾਲ ਪਹਿਲਾਂ ਇਲੈਕਸ਼ਨ ਨਹੀਂ ਹੋਏ, ਉਦੋਂ ਉੱਥੇ ਪ੍ਰਧਾਨ ਰਿਹਾ ਤੇ ਬੂਟਾ ਸਿੰਘ ਨੇ ਬਣਾਈ ਰੱਖਿਆ, ਹੋਮ ਮਿਨਿਸਟਰ ਨੇ। ਅੱਜ ਭਾਜਪਾ ਸਰਕਾਰ ਉਹਦੇ ਪੋਤੇ ਨੂੰ ਬਿਠਾਇਆ। ਦਿੱਲੀ ਕਮੇਟੀ ਵੱਲ ਕੋਈ ਮੂੰਹ ਕਰਕੇ ਨਹੀਂ ਦੇਖ ਸਕਦਾ, ਕੋਈ ਕਮਰਾ ਨਹੀਂ ਰਾਤ ਨੂੰ ਮੰਗ ਸਕਦਾ। ਦਿੱਲੀ ਕਮੇਟੀ ਦੀ ਜਿਹੜੀ ਐਜੂਕੇਸ਼ਨ ਕਮੇਟੀ ਆ, ਉਹ ਘੱਟੋ ਘੱਟ 300 ਕਰੋੜ ਦੀ ਕਰਜ਼ਾਈ ਹੋ ਚੁੱਕੀ ਹੈ। ਜਿਹੜੇ ਸਕੂਲਾਂ 'ਚ ਐਡਮਿਸ਼ਨ ਨਹੀਂ ਸੀ ਮਿਲ ਸਕਦੀ, ਇੰਨਾ ਰਸ਼ ਹੁੰਦਾ ਸੀ ਤੇ ਸਿਫਾਰਸ਼ਾਂ ਨਾਲ ਤੇ ਪੈਸਿਆਂ ਨਾਲ, ਡੋਨੇਸ਼ਨ ਨਾਲ, ਅੱਜ ਉੱਥੇ ਕੋਈ ਬੱਚਾ ਦਾਖਲ ਕਰਾਉਣ ਨੂੰ ਰਾਜੀ ਨਹੀਂ। ਅਸੀਂ ਉੱਜੜੇ ਪਏ ਆ। ਤੁਸੀਂ ਦਿੱਲੀ ਦੇ ਨਾਲ ਸੰਪਰਕ ਕਰਕੇ ਦੇਖੋ ਕਿਸੇ ਸਿੱਖ ਨਾਲ, ਇਹ ਜਿਹੜੇ ਸਰਸਿਆਂ ਨੂੰ ਤੇ ਇਹਨਾਂ ਨੂੰ ਜਿਹੜੀਆਂ ਕਮੇਟੀਆਂ ਸੌਂਪੀਆਂ ਨੇ, ਇਹ ਅੱਜ ਸਾਡੇ ਕੋਲ ਨਾ ਤੇ ਨੰਦੇੜ ਦੀ ਕਮੇਟੀ ਜੇ, ਨਾ ਪਟਨਾ ਸਾਹਿਬ ਦੀ ਕਮੇਟੀ ਜੇ, ਨਾ ਦਿੱਲੀ ਦੀ ਤੇ ਨਾ ਹਰਿਆਣੇ ਦੀ। ਤੇ ਇਸ ਕਮੇਟੀ ਦਾ ਜਿਹੜਾ ਹਾਲ ਹੈ ਤੁਹਾਨੂੰ ਪਤਾ। ਇਸ ਕਮੇਟੀ ਨੂੰ 13-14 ਸਾਲ ਹੋ ਗਏ, ਇਲੈਕਸ਼ਨ ਨਹੀਂ ਹੋ ਰਹੇ। ਇਹ ਕਮੇਟੀ ਦੇ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੀ ਸਰਕਾਰ? ਇਹ ਕਿਹਨੂੰ ਸੌਂਪਣਾ ਚਾਹੁੰਦੀ ਹੈ? ਜੇ ਫਰਜ਼ ਕਰ ਲਓ ਇੱਕ ਮਸੰਦ ਨਿਕਲਦਾ ਨਹੀਂ ਤੇ ਦੂਸਰੇ ਨੂੰ ਪਹਿਲਾਂ ਤਿਆਰ ਕਰਕੇ ਫਿਰ ਇਹ ਕਮੇਟੀ ਦੇ ਇਲੈਕਸ਼ਨ ਕਰਾਉਣਾ ਚਾਹੁੰਦੀ ਹੈ। ਤੋ ਅਸਲ ਦੇ ਵਿੱਚ ਇਹ ਮੈਂ ਤੁਹਾਨੂੰ ਬਹੁਤ ਪੁਰਾਣੀ ਹਿਸਟਰੀ ਹੈ ਜਿਹੜੀ ਖਾਸ ਕਰਕੇ ਪੰਜਾ ਸਾਹਿਬ ਦੇ ਟਾਈਮ ਦੀ, ਨਨਕਾਣਾ ਸਾਹਿਬ ਦੇ ਟਾਈਮ ਦੀ, ਉਸ ਸਮੇਂ ਤੇ ਜਦੋਂ ਇਹ ਸਾਡਾ ਲਾਹੌਰ ਦਰਬਾਰ, ਉਹਦੇ ਵਿੱਚ ਅੰਗਰੇਜ਼ ਦਾਖਲ ਹੋਇਆ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਸੈਕਟਰੀ ਜਨਰਲ ਨੇ ਰਿਪੋਰਟ ਪੇਸ਼ ਕੀਤੀ ਲਾਹੌਰ ਦੀ, ਆਪਣੇ ਇੰਗਲੈਂਡ ਦੀ ਅਸੈਂਬਲੀ 'ਚ। ਉਹਨੇ ਉੱਥੇ ਜਾਣਕਾਰੀ ਦਿੱਤੀ ਕਿ ਹੁਣ ਸਾਡਾ ਸਾਰੇ ਹਿੰਦੁਸਤਾਨ ਦੇ ਉੱਤੇ ਰਾਜ ਮੁਕੰਮਲ ਹੋ ਗਿਆ। ਪਹਿਲਾਂ 200 ਸਾਲ ਜਿਹੜਾ ਸੀ ਇਹਨਾਂ ਦਾ ਹਿੰਦੁਸਤਾਨ 'ਤੇ ਸੀ, 100 ਸਾਲ ਬਾਅਦ 'ਚ ਇੱਥੇ ਪੰਜਾਬ 'ਚ ਵੜੇ ਨੇ ਉਹ। ਹੁਣ ਕਹਿੰਦੇ ਸਾਡਾ ਪੰਜਾਬ ਤੇ ਵੀ ਰਾਜ ਮੁਕੰਮਲ ਹੋ, ਸਾਡਾ ਕਬਜ਼ਾ ਹੋ ਗਿਆ, ਸਾਰਾ ਕੁਝ ਠੀਕ ਆ, ਪਰ ਇੱਕ ਅਕਾਲ ਤਖਤ ਆ, ਜਿਸ ਅਕਾਲ ਤਖਤ ਦੇ ਸਾਹਮਣੇ ਆ ਕੇ ਸਿੱਖ ਆਜ਼ਾਦੀ ਦੇ ਸੁਪਨੇ ਲੈਣ ਲੱਗ ਪੈਂਦਾ। ਉਸ ਅਕਾਲ ਤਖਤ ਦੀ ਵਜ੍ਹਾ ਨਾਲ ਸਾਨੂੰ ਇੱਕ ਚਿੰਤਾ, ਉਹ ਚਿੰਤਾ ਵੀ ਅਸੀਂ ਉਸ ਅਕਾਲ ਤਖਤ ਦੇ ਮੈਨੇਜਮੈਂਟ ਨੂੰ ਡੀਸੀ ਦੇ ਅੰਡਰ ਕਰਕੇ ਖਤਮ ਕਰ ਦਿੱਤੀ। ਆਹ ਸਾਡੀ ਕਮੇਟੀ ਦਾ ਜਿਹੜਾ ਰੂਰਲ ਐਗਰੋਏਸ਼ਨ ਬਣਿਆ, ਟਰਸਟ ਬਣਿਆ, ਉਹ ਆਏ ਜੇ। ਅੱਜ 30 ਨਵੰਬਰ ਰਾਤ ਹੋ ਗਈ, ਕੋਈ ਪ੍ਰਧਾਨ ਨਹੀਂ ਬਣ ਸਕਿਆ, ਲੜਾਈ ਪੈ ਗਈ ਤੇ ਅਗਲੇ ਦਿਨ ਡੀਸੀ ਪ੍ਰਧਾਨ ਹੋਊਗਾ ਉਸ ਗੁਰਦੁਆਰੇ ਦਾ, ਹਰਿਮੰਦਰ ਸਾਹਿਬ ਦੀ ਕਮੇਟੀ ਦਾ। ਇਹ ਸਾਡਾ ਇਲੈਕਸ਼ਨ ਹੈ। ਤੋ ਅਸੀਂ ਜਿਹੜਾ ਵੀ ਇਲੈਕਸ਼ਨ ਹੈਗਾ, ਉਹ ਵੀ ਨਹੀਂ ਕਰਵਾ ਰਹੇ। ਕਿੰਨੇ ਸਾਲ ਹੋ ਗਏ, ਪਤਾ ਨਹੀਂ ਇਹ ਸਰਕਾਰ ਕੀ ਚਾਹੁੰਦੀ ਆ ਸਾਡੇ ਤੋਂ। ਸਾਡਾ ਇੱਕ ਜਮਹੂਰੀ ਹੱਕ ਆ, ਉਹ ਨਹੀਂ ਦੇ ਰਹੀ। ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਬੰਦੇ ਨੇ, ਜਿਹੜੇ ਲੀਡਰ ਨੇ, ਉਹ ਰੁੱਖਾਂ ਨਾਲ ਨਹੀਂ ਲੱਗਦੇ, ਉਹਨਾਂ ਨੂੰ ਲੋਕ ਚੁਣ ਕੇ ਅੱਗੇ ਲਿਆਉਂਦੇ ਨੇ। ਪ੍ਰਬੰਧਕ ਕਮੇਟੀ ਹੀ ਸਾਡਾ ਵਸੀਲਾ ਹੈ, ਜਿਹੜੀ ਸਾਡੀ ਪੰਥ ਦੀ ਹੋਣੀ ਨਾਲ ਜਸਟਿਸ ਕਰ ਸਕਦਾ ਹੈ। ਪਰ ਇਹ ਪ੍ਰਬੰਧਕ ਕਮੇਟੀ ਹੀ ਇੱਕ ਇਹੋ ਜਿਹੀ ਸੰਸਥਾ ਜਿਹਦੇ ਪਿੱਛੇ ਆਲ ਓਵਰ ਵਰਲਡ ਦਾ ਸਿੱਖ ਖੜਾ। ਇਹੀ ਵਜ੍ਹਾ ਹੈ ਕਿ ਅਸੀਂ ਇਹ ਸੰਸਥਾ ਜਿਹੜੀ ਪੰਥਕ ਅਕਾਲੀ ਲਹਿਰ ਬਣਾਈ, ਉਹ ਇਸ ਕਰਕੇ ਬਣਾਈ ਕਿ ਕਿਸੇ ਵੀ ਪਾਰਟੀ 'ਚ ਰਹਿਣ ਵਾਲਾ ਬੰਦਾ ਸਾਡੀ ਸਪੋਰਟ ਕਰ ਸਕਦਾ ਹੈ। ਤੇ ਅਸੀਂ ਤੁਹਾਨੂੰ ਇਹ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਕਦੀ ਵੀ ਪੋਲੀਟੀਕਲ ਇਲੈਕਸ਼ਨ ਨਹੀਂ ਲੜਾਂਗੇ। ਸਾਡਾ ਕੋਈ ਮੈਂਬਰ ਨਹੀਂ ਲੜੂਗਾ। ਜਿਹਨੇ ਲੜਨਾ ਹੋਊਗਾ, ਇਧਰੋਂ ਰਿਜ਼ਾਈਨ ਕਰੂਗਾ, ਫਿਰ ਬਾਹਰ ਜਾ ਕੇ ਲੜਦਾ ਰਹੇ। ਪਰ ਜਿਹਨੇ ਜਿੰਨੀ ਦੇਰ ਸੇਵਾ ਕਰਨੀ ਆ, ਉਹ ਸੇਵਾਦਾਰ ਬਣ ਕੇ ਗੁਰੂ ਘਰ ਦਾ ਪ੍ਰਬੰਧਕ ਕਮੇਟੀ ਦੇ ਵਿੱਚ ਪੰਥਕ ਅਕਾਲੀ ਲਹਿਰ ਦਾ ਸੇਵਾਦਾਰ ਬਣ ਕੇ ਪ੍ਰਬੰਧਕ ਕਮੇਟੀ ਦੀ ਸੇਵਾ ਸੰਭਾਲ ਕਰ ਸਕਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਕਿਸੇ ਵੀ ਪਾਰਟੀ 'ਚ ਰਹਿ ਕੇ ਪੰਥਕ ਅਕਾਲੀ ਲਹਿਰ ਨੂੰ ਸਪੋਰਟ ਕਰੋ, ਧਰਮ ਦੀ ਵੋਟ ਸਾਨੂੰ ਦੇ ਦਿਓ। ਧਰਮ ਦੀ ਵੋਟ ਸਾਨੂੰ ਦਿਓਗੇ, ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਧਰਮ ਦੀ ਜਿਹੜੀਆਂ ਰਵਾਇਤਾਂ ਨੇ, ਜਿਹੜੇ ਪੰਥ ਦਾ ਸ਼ਾਨਾ ਮਤਾ ਇਤਿਹਾਸ ਆ, ਜੋ ਸਾਡੀ ਗੁਰੂ ਨਾਨਕ ਦੀ ਸੋਚ ਆ, ਉਹਨੂੰ ਪਿਆਰ ਨਾਲ, ਸੂਝ-ਬੂਝ ਨਾਲ ਤੇ ਦ੍ਰਿੜਤਾ ਨਾਲ ਨਿਭਾਵਾਂਗੇ। ਅਸੀਂ ਜਿਹੜੀ ਗੁਰੂ ਦੀ ਗੋਲਕ ਹੈ, ਇਹ ਗਰੀਬ ਦਾ ਮੂੰਹ ਹੋਊਗੀ। ਇਹ 'ਚ ਗਰੀਬ ਬੱਚਿਆਂ ਦੀ ਐਜੂਕੇਸ਼ਨ ਹੋਊਗੀ, ਇਹਦੇ ਵਿੱਚੋਂ ਗਰੀਬ ਦਾ ਇਲਾਜ ਹੋਊਗਾ, ਇਹਦੇ ਵਿੱਚੋਂ ਯਾਤਰੂ ਲਈ ਸਹੂਲਤਾਂ ਹੋਣਗੀਆਂ। ਇਹਦੇ ਵਿੱਚ ਅਸੀਂ ਆਪਣੇ ਯਕੀਨੀ ਬਣਾਵਾਂਗੇ ਕਿ ਗੁਰੂ ਘਰ ਦਾ ਪੈਸਾ, ਗੁਰੂ ਘਰ ਦੀਆਂ ਜਾਇਦਾਦਾਂ ਖੁਰਦ-ਬੁਰਦ ਨਾ ਹੋਣ, ਜਿਹੜੀਆਂ ਅੱਜ ਹੋ ਰਹੀਆਂ ਨੇ। ਗੁਰੂ ਘਰ ਦੀਆਂ ਜਾਇਦਾਦਾਂ ਕਦੀ ਵਿਕੀਆਂ ਨਹੀਂ ਸੀ। ਇਹ ਐਕਟ ਦੇ ਵਿੱਚ ਲਿਖਿਆ, ਸੋਨਾ ਤੇ ਜ਼ਮੀਨ ਵੇਚੀ ਨਹੀਂ ਜਾ ਸਕਦੀ, ਉਹਦਾ ਸੇਵਾ ਸੰਭਾਲ ਹੋ ਸਕਦਾ। ਪਰ ਨੰਗਾ ਚਿੱਟਾ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਇਹ ਪ੍ਰਕਾਸ਼ ਸਿੰਘ ਬਾਦਲ ਅੰਬ ਸਾਹਿਬ ਦੀ ਗੁਰਦੁਆਰੇ ਦੀ ਜ਼ਮੀਨ ਵੇਚ ਗਿਆ, ਉੱਥੇ ਮਾਲ ਬਣਿਆ ਪਿਆ ਜੀ। ਤੁਸੀਂ ਦੇਖੋ, ਇੱਥੇ ਇਆਲੀ ਕਲਾਂ ਦੀ ਜ਼ਮੀਨ ਜਿਹੜੀ ਆ, ਇੱਕ ਪੌਸ਼ ਏਰੀਆ, ਜਿੱਥੇ 2 ਲੱਖ ਰੁਪਈਆ ਗਜ ਨੂੰ ਜ਼ਮੀਨ ਹੈ, 12-12 ਕਰੋੜ ਦਾ ਕਿੱਲਾ। ਉਹ ਕਿੱਲੇ 12-12 ਕਰੋੜ ਦੇ 3 ਕਿੱਲੇ ਦਿੱਤੇ ਇੱਕ ਮਾਲ ਦੇ ਮਾਲਕ ਨੂੰ, ਉਹਦੇ ਤੋਂ 3 ਕਿੱਲੇ ਜਾ ਕੇ ਸੜਕ ਤੋਂ ਪਾਰ ਮੋਗਾ ਰੋਡ ਤੇ ਲੈ ਲਏ। 50 ਲੱਖ ਦਾ ਕਿੱਲਾ, ਕਿੱਲੇ ਨੂੰ 12 ਕਰੋੜ ਦੇ ਕਿੱਲੇ ਨਾਲ ਤਬਾਦਲਾ ਕਰਕੇ ਮਲਾਈ ਆਪ ਖਾ ਗਏ, ਗੁਰੂ ਘਰ ਨੂੰ 3 ਕਿੱਲਿਆਂ ਦੇ 3 ਕਿੱਲੇ ਮਿਲ ਗਏ। ਇਸ ਤਰ੍ਹਾਂ ਦੇ ਧੰਦੇ ਕਰਦੇ ਪਏ ਨੇ। ਅਸੀਂ ਆਹ ਜਿਹੜੀਆਂ ਕੱਲ੍ਹ ਇਲੈਕਸ਼ਨਾਂ ਗਈਆਂ, ਇਹਨਾਂ ਦੇ ਵਿੱਚ ਪ੍ਰਧਾਨ ਨੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ 8 ਬਾਈ 6 ਦੇ ਹੋਰਡਿੰਗ ਬਣਾਏ, ਬਹੁਤ ਵੱਡੇ ਵੱਡੇ। ਤੁਸੀਂ ਦੇਖੇ, ਸਾਰੇ ਪਿੰਡਾਂ 'ਚ ਗੁਰਦੁਆਰਿਆਂ ਦੇ ਅੱਗੇ ਤਿੰਨ ਤਿੰਨ ਚਾਰ ਚਾਰ ਖੜੇ ਮਿਲਦੇ। ਸ਼ਹਿਰਾਂ 'ਚ ਲੱਗੇ ਨੇ, ਸੜਕਾਂ ਤੇ ਲੱਗੇ ਨੇ, ਕਰੋੜਾਂ ਰੁਪਏ ਲੱਗੇ ਉਹਨਾਂ ਹੋਰਡਿੰਗਾਂ ਤੇ। ਕੀ ਮੈਸੇਜ ਸੀ? ਅਕਾਲ ਤਖਤ ਢੱਠੇ ਦੀ ਤਸਵੀਰ ਆ, ਨਾ ਮਾਫੀਯੋਗ ਗੁਨਾਹ, ਇਹ ਕਾਂਗਰਸ ਨੂੰ ਵੋਟਾਂ ਨਾ ਪਾਓ ਤੇ ਵੋਟਾਂ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ। ਉਹ ਪ੍ਰਧਾਨ ਦੀ ਅਪੀਲ ਨੇ ਇਹੋ ਜਿਹਾ ਰੰਗ ਲਿਆਂਦਾ ਵੀ ਜਿਨ੍ਹਾਂ ਨੇ ਅਕਾਲ ਤਖਤ ਢਾਇਆ, ਉਹਨਾਂ ਨੂੰ ਤੇ ਮਿਲ ਗਈਆਂ ਅੱਠ ਸੀਟਾਂ ਚੰਡੀਗੜ੍ਹ ਸਮੇਤ, ਤੇ ਜਿਨ੍ਹਾਂ ਲਈ ਅਪੀਲ ਕੀਤੀ ਉਹਨਾਂ ਦੀਆਂ 10ਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ 13% ਵੋਟ ਆਈ ਸਾਰੇ ਪੰਜਾਬ ਚੋਂ। ਜੇ ਸੁਖਬੀਰ ਬਾਦਲ ਦੀ ਘਰਵਾਲੀ ਲਈ ਉਹ ਸੀਟ ਨੂੰ ਪਾਸੇ ਕਰ ਦਿਓ ਤੇ 6% ਵੋਟ ਰਹਿ ਜਾਂਦੀ ਸਾਰੇ ਪੰਜਾਬ ਦੀ। ਇਹ ਅਪੀਲ ਦਾ ਅਸਰ ਹੋਇਆ। ਤੇ ਚੂਨਾ ਕਿਹਨੂੰ ਲੱਗਾ? ਗੁਰੂ ਰਾਮਦਾਸ ਜੀ ਦੇ ਘਰ ਨੂੰ, ਗੁਰੂ ਦੀ ਗੋਲਕ ਨੂੰ। ਕਰੋੜਾਂ ਰੁਪਈਆ ਉੱਥੋਂ ਲੱਗਾ। ਜਿੰਨਾ ਪਾਰਟੀ ਲਈ ਲੰਗਰ ਤੇ ਜਿੰਨੇ ਵੀ ਸਾਡੇ ਇਤਿਹਾਸਕ ਗੁਰਦੁਆਰੇ, ਸਾਰਿਆਂ ਚੋਂ ਪਾਰਟੀ ਲਈ ਲੰਗਰ ਜਾਂਦਾ ਰਿਹਾ ਬਣ ਕੇ, ਉਹ ਵੱਖਰਾ। ਪੰਫਲੇਟ ਜਿਹੜੇ ਛਪੇ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਵੱਖਰੇ, ਜਿਹੜਾ ਸਰੋਪਿਆਂ ਦਾ, ਕੱਪੜਿਆਂ ਦਾ ਝੰਡੀਆਂ ਬਣੀਆਂ, ਉਹ ਵੱਖਰੀਆਂ। ਇਹਨਾਂ ਨੁਕਸਾਨ ਕਰਕੇ ਗੁਰੂ ਘਰ ਲਈ, ਤੇ ਅੱਜ ਤੁਸੀਂ ਦੇਖੋ ਅੱਜ ਕੀ ਖੇਹ ਖਰਾਬੀ ਹੋ ਰਹੀ ਆ। ਅਕਾਲ ਤਖਤ ਤੋਂ ਕੀ ਮੈਸੇਜ ਆ ਰਹੇ ਨੇ, ਲੋਕ ਕੀ ਸੋਚ ਰਹੇ ਨੇ, ਸ਼ਿਕਾਇਤ ਕਰਨ ਵਾਲੇ ਕੌਣ ਨੇ, ਕਰਨ ਕਿਹਨੂੰ ਡਏ ਨੇ, ਉਹ ਬੁਲਾਉਣ ਕਿਹਨੂੰ ਡਏ ਨੇ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਦੋਂ ਅਸੀਂ ਬਾਦਲ ਨੂੰ ਕਿਹਾ ਕਿ ਤੂੰ ਅੱਜ ਨੀਲੀ ਪੱਗ ਬੱਧੀ ਆ ਤੇ ਮਨਾ ਲੈ ਸ਼ਤਾਬਦੀ, ਕੋਈ ਗੱਲ ਨਹੀਂ, ਪਰ ਤੇਰੀ ਜਗ੍ਹਾ ਤੇ ਕੱਲ੍ਹ ਨੂੰ ਚਿੱਟੀ ਪੱਗ ਵਾਲਿਆ ਫੇਰ ਕੀ ਕਰੇਗਾ? ਚਿੱਟੀ ਪੱਗ ਵਾਲੇ ਨੇ ਕਹਿਣਾ ਮੈਂ ਵੀ ਮਨਾਊਂਗਾ ਜੇ ਤੂੰ ਮਨਾਈ ਤੇ। ਨਹੀਂ ਮੰਨੀ। ਇਸ ਬੰਦੇ ਨੇ ਉਹ ਪੁਆੜਾ ਪਾਇਆ ਜਿਹੜਾ ਰਹੇ ਰੱਬ ਦਾ ਨਾਂ, ਕੋਈ ਬੰਦਾ ਨਹੀਂ ਰਹਿਣ ਦਿੱਤਾ। ਅੱਜ ਤੁਸੀਂ ਦੇਖੋ, ਉਹਦੇ ਬਾਅਦ ਫਿਰ ਜਿਹੜਾ ਅਸੀਂ ਮੈਸੇਜ ਦਿੱਤਾ ਸੀ ਅਕਾਲ ਤਖਤ ਤੋਂ ਵੀ ਇਕੱਠੇ ਰਹੋ, ਨਾ ਲੜੋ, ਨਹੀਂ ਰਹੇ ਇਕੱਠੇ। ਸੱਤਾ ਜਾਂਦੀ ਰਹੀ, ਲੋਕ ਸਭਾ ਜਾਂਦੀ ਰਹੀ, ਵਿਧਾਨ ਸਭਾ ਜਾਂਦੀ ਰਹੀ ਤੇ ਫਿਰ ਇਕੱਠੇ ਹੋ ਗਏ। ਫਿਰ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੇ ਅੱਖਾਂ 'ਚ ਘੱਟਾ ਪਾਉਣ ਲਈ ਅਕਾਲ ਤਖਤ ਤੇ ਗਏ ਕਿ ਦੇਖ ਲਿਆ ਜਾਵੇ ਜੀ, ਜੇ ਕੋਈ ਗਲਤੀ ਹੋ ਗਈ ਹੋਵੇ ਜਾਣੇ ਅਣਜਾਣੇ 'ਚ, ਜਿਵੇਂ ਅੱਜ ਉਹਦਾ ਪੁੱਤਰ ਕਰਦਾ, ਜਾਣੇ ਅਣਜਾਣੇ 'ਚ ਕੁਝ ਹੋ ਗਿਆ ਹੋਵੇ। ਬੱਜਰ ਗਲਤੀਆਂ ਕੀਤੀਆਂ ਇਹਨਾਂ ਨੇ ਤੇ ਕਹਿੰਦੇ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੋਵੇ। ਤੇ ਅੱਗੇ ਮਹਾਂਪੁਰਖ ਜਿਹੜੇ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਵਦੰਤੀ ਜੀ, ਉਹਨਾਂ ਨੇ ਕੀ ਫੈਸਲਾ ਸੁਣਾਇਆ ਕਿ ਸਾਉਣ ਦੀ ਸੰਗਰਾਂਦ ਨੂੰ ਸ਼੍ਰੋਮਣੀ ਅਕਾਲੀ ਦਲ ਅਖੰਡ ਪਾਠ ਕਰਕੇ ਪਛਤਾਵਾ ਕਰੇ, ਅਖੰਡ ਪਾਠ ਕਰਾਵੇ ਸ਼੍ਰੋਮਣੀ ਅਕਾਲੀ ਦਲ ਤੇ ਕੌਮ ਦਾ ਬੇੜਾ ਗਰਕ ਕਰੇ ਪ੍ਰਕਾਸ਼ ਸਿੰਘ ਬਾਦਲ। ਤੇ ਉਹਦੇ ਬਾਅਦ ਇਹਨਾਂ ਨੇ ਸਾਉਣ ਦੀ ਸੰਗਰਾਂਦ ਨੂੰ ਰੱਖੀ ਕਾਨਫਰੰਸ ਮੰਜੀ ਸਾਹਿਬ, ਉੱਥੇ ਹੋਇਆ ਹਜ਼ਾਰਾਂ ਦਾ ਇਕੱਠ ਤੇ ਸਜ਼ਾ ਕਿਹੜੀ ਦਿੱਤੀ? ਗੁਰੂ ਰਾਮਦਾਸ ਦੀ ਗੋਲਕ ਚੋਂ 20 ਲੱਖ ਦੀਆਂ ਜਲੇਬੀਆਂ ਖਾ ਗਏ।
ਅੱਜ ਵੀ ਉਹੀ ਫੈਸਲਾ ਹੋਣਾ ਜੇ, ਅੱਜ ਵੀ ਇਹੋ ਜਿਹਾ ਫੈਸਲਾ ਹੋਣਾ ਜਿਹੜਾ ਤੈਅ ਹੋ ਚੁੱਕਾ। ਇਹ ਨਹੀਂ ਹੋ ਸਕਦਾ ਇਹ ਗ੍ਰੰਥੀ ਉਹਨੂੰ ਘਰ ਦਾ ਰਾਹ ਦਿਖਾ ਦੇਣ, ਉਹਨੂੰ ਬੱਜਰ ਗਲਤੀ ਦੇ ਇਵਜ ਦੇ ਵਿੱਚ ਉਹਨੂੰ ਪੰਥ ਚੋਂ ਛੇਕ ਦੇਣੇ, ਨਹੀਂ ਹੋ ਸਕਦਾ। ਇਹ ਸਾਡੀਆਂ ਅਕਾਲ ਤਖਤ ਦੀਆਂ ਪਰੰਪਰਾਵਾਂ ਜੇ ਤੁਸੀਂ ਬਚਾਉਣੀਆਂ ਤੇ ਸਾਨੂੰ ਸ਼੍ਰੋਮਣੀ ਪ੍ਰਬੰਧਕ ਕਮੇਟੀ ਲੈਣੀ ਪਊਗੀ। ਚੰਗੇ ਗੁਰਸਿੱਖਾਂ ਨੂੰ ਉੱਥੇ ਭੇਜਣਾ ਪਊਗਾ ਜਿਨ੍ਹਾਂ ਨੂੰ ਗੁਰੂ ਦਾ ਭੈ ਹੈ, ਜਿਨ੍ਹਾਂ ਨੇ ਗੁਰੂ ਨਾਲ। ਅਸੀਂ ਅੱਜ ਇੱਕ ਕਹਾਵਤ ਹੈ ਨਾ ਕਿ ਸੰਗਤ 21 ਵਿਸਵੇ, ਗੁਰੂ 20 ਵਿਸਵੇ। ਗੁਰੂ 20 ਵਿਸਵੇ ਕਿਵੇਂ ਹੋ ਸਕਦਾ ਹੈ ਜਿਹਨੇ ਸੰਗਤ ਬਣਾਈ? ਸੰਗਤ 21 ਵਿਸਵੇ ਕਿਵੇਂ ਹੋ ਸਕਦੀ ਜਿਨ੍ਹਾਂ ਨੇ ਗੁਰੂ ਤੋਂ ਦੀਖਿਆ ਲੈਣੀ ਹੈ, ਉਪਦੇਸ਼ ਲੈਣੇ? ਗੁਰੂ 20 ਵਿਸਵੇ, 20 ਵਿਸਵੇ ਗੁਰੂ ਦੀ ਸ਼ਰਨ ਚ ਆਉਣ ਵਾਲੀ ਸੰਗਤ ਇੱਕ ਵਿਸਵਾ। ਗੁਰੂ ਦੀ ਹਜ਼ੂਰੀ ਚ ਬੈਠੀ ਹੈ ਤੇ 21 ਵਿਸਵੇ, ਨਹੀਂ ਤੇ ਇੱਕ ਵਿਸਵਾ। ਇਹ ਆ ਸਿਧਾਂਤ। ਔਰ ਇਹੀ ਆ ਕਿ ਜਦੋਂ 80,000 ਦਾ ਇਕੱਠ ਹੋਇਆ, ਉਹ ਸੰਗਤ ਹੀ ਸੀ। ਉਹ ਸੰਗਤ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ, "ਕੋਊ ਸਿੱਖ ਹੋਏ ਤੋ ਦੀਜੇ ਸੀਸ ਮੋਹਿ, ਅਬ ਹੀ ਫਰਮਾਇਓ।" ਇਹ ਭਾਈ ਜੈਤਾ ਜੀ ਦੇ ਬਚਨ ਨੇ, ਭਾਈ ਜੈਤਾ ਜੀ ਦੀ ਗਵਾਹੀ ਹੈ। ਉਹ ਕਹਿੰਦੇ, "ਧੂ ਕਿਰਪਾਨ ਖੋੜ ਤੇ ਬਾਹਰ, ਸਤਿਗੁਰ ਮੁਖ ਤੇ ਐਸਾ ਅਲਾਇਓ, ਕੋਊ ਸਿੱਖ ਹੋਏ ਤੋ ਦੀਜੇ ਸੀਸ ਮੋਹਿ, ਅਬ ਹੀ ਫਰਮਾਇਓ।" ਉਹ 80,000 ਦੇ ਸਿੱਖ ਨੂੰ ਕਿਹਾ ਗੁਰੂ ਸਾਹਿਬ ਨੇ, ਤੁਹਾਡੇ ਚ ਕੋਈ ਸਿੱਖ ਹੈ ਤੇ ਮੈਨੂੰ ਇੱਕ ਸੀਸ ਚਾਹੀਦਾ। ਦੋਇ ਕਰ ਜੋਰ ਉਠਿਓ ਇੱਕ ਸੇਵਕ, ਬਿਨਤੀ ਕਰੇ ਹਰਖ ਮਨਾਇਓ, ਦੀਨ ਦਿਆਲ ਕਿਰਪਾ ਕੇ ਸਾਗਰ, ਮਮ ਸਿਰ ਕੋ ਨਿਜ ਲੇਖੇ ਪਾਇਓ। ਇੱਕ ਸਿੱਖ ਉੱਠਿਆ, ਸਾਰੀ ਸੰਗਤ ਨਹੀਂ ਉੱਠੀ। ਇੱਕ ਸਿੱਖ ਉੱਠਿਆ, ਗੁਰੂ ਸਾਹਿਬ ਉਹਦੀ ਬਾਂਹ ਫੜ ਕੇ ਤੰਬੂ 'ਚ ਲੈ ਗਏ। ਤੰਬੂ 'ਚੋਂ ਬਾਹਰ ਆਏ ਤੇ ਸ੍ਰੀ ਸਾਹਿਬ ਖੂਨ ਨਾਲ ਨੁੱਚੜਦੀ ਪਈ ਸੀ। ਭਾਈ ਜੈਤਾ ਜੀ ਲਿਖਦੇ, "ਪੁਨ ਦੀਵਾਨ ਮੇਂ ਐਸੋ ਉਚਾਰਾ, ਅਵਰ ਏਕ ਕੋਈ ਸੀਸ ਲਗਾਇਓ।" ਫਿਰ ਇੱਕ ਸਿੱਖ ਕਹੀ ਕਰ ਜੋੜੇ, ਸਤਿਗੁਰ ਸੇਵ ਮੋਹਿ ਇਹ ਪਾਇਓ। ਫਿਰ ਵੀ ਇੱਕ ਸਿੱਖ ਉੱਠਿਆ, ਸਾਰੀ ਸੰਗਤ ਨਹੀਂ ਉੱਠੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਪੰਜ ਸਿੱਖਾਂ ਨੂੰ ਆਵਾਜ਼ ਮਾਰੀ। ਪੰਜ ਸਿੱਖ ਤੰਬੂ 'ਚ ਗਏ। ਕੇਤੀ ਬਾਰ ਭਈ ਪੁਨ ਸਤਿਗੁਰ ਪੁਨ ਤੰਬੂ ਤੇ ਬਾਹਰ ਨਾ ਆਇਓ। ਗੁਰੂ ਸਾਹਿਬ ਬਾਹਰ ਨਹੀਂ ਆਏ। ਫਿਰ ਜਿਹੜਾ ਸੰਗਤ ਦਾ ਇਕੱਠ ਸੀ, ਉਹਦੇ ਵਿੱਚ ਭਾਈ ਜੈਤਾ ਜੀ ਨੇ ਨਿਗਾਹ ਮਾਰੀ। ਉਹ ਕਹਿੰਦੇ, "ਖੁਸਰ ਮੁਸਰ ਸਿੱਖਨ ਮੇਂ ਹੋਈ ਹੈ, ਪਾਂਚੋਂ ਕੋ ਗੁਰ ਮਾਰ ਮੁਕਾਇਓ।" ਇਹ ਸੀ ਭਰੋਸਾ ਸੰਗਤ ਦਾ ਕਿ ਪੰਜਾਂ ਨੂੰ ਮਾਰਤਾ ਗੁਰੂ ਸਾਹਿਬ ਨੇ। ਫਿਰ ਧੀਰੇ ਧੀਰੇ ਨਿਕਸਣ ਲਾਗੇ, ਜੇ ਸਿੱਖ ਕਾਚਾ ਨਾਮ ਧਰਾਇਓ। ਕੱਚੇ ਸਿੱਖ ਫਿਰ ਹੌਲੀ ਹੌਲੀ ਭੱਜਣ ਲੱਗ ਗਏ ਕਿ ਗੁਰੂ ਸਾਹਿਬ ਆਪੇ ਨਾ ਫੜ ਲੈਣ ਕਿਤੇ, ਆਵਾਜ਼ ਤੇ ਕੀ ਮਾਰਨੀ, ਆਪੇ ਨਾ ਫੜ ਲੈਣ। ਭਾਈ ਜੈਤਾ ਜੀ ਲਿਖਦੇ, "ਕਿਛ ਪੂਰੇ ਪ੍ਰੇਮੀ ਪਦ ਪੰਕਜ, ਬੈਠ ਰਹਿਓ ਨਾ ਬਾਰੀ ਆਇਓ।"
ਕੁਝ ਅਜੇ ਵੀ ਬੈਠੇ ਸੀ ਕਿ ਫਿਰ ਨਹੀਂ ਆਵਾਜ਼ ਮਾਰੀ ਗੁਰੂ ਸਾਹਿਬ ਨੇ। ਤੋ ਸ਼ਰਧਾਹੀਨ ਭਏ ਅਤ ਬੌਣੇ, ਗੁਰ ਮਹਿਮਾ ਕੋ ਭੇਦ ਨਾ ਪਾਇਓ। ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ। ਪਾਂਚ ਕਕਾਰ ਦੀਏ ਗੁਰ ਨੇ, ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਪੰਜ ਵਿਕਾਰ ਮਾਰਨ ਲਈ ਪੰਜ ਪਿਆਰੇ ਸਾਜੇ, ਉਹਨਾਂ ਨੂੰ ਪੰਜ ਸ਼ਸਤਰ ਸਜਾਏ, ਪੰਜ ਬਾਣੀਆਂ ਦਿੱਤੀਆਂ, ਪੰਜ ਹਥਿਆਰ ਦਿੱਤੇ। ਤੇ ਇਹ ਪਾਂਚ ਕਕਾਰ ਦੀਏ ਗੁਰ ਨੇ, ਪੰਜ ਕਕਾਰ ਦਿੱਤੇ, ਪੰਜ ਹਥਿਆਰ ਦਿੱਤੇ, ਪੰਜ ਬਾਣੀਆਂ ਦਿੱਤੀਆਂ। ਇਹ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਤੇ ਉਹ ਪੰਥ ਉਹਨੂੰ ਅਸੀਂ ਕਹਿੰਦੇ ਆ, ਗੁਰਬਰ ਅਕਾਲ ਕੇ ਹੁਕਮ ਸਿਉ ਪ੍ਰਗਟਿਓ ਪੰਥ ਮਹਾਨ। ਅਕਾਲ ਪੁਰਖ ਦੇ ਹੁਕਮ ਨਾਲ ਜਿਹੜਾ ਪੰਥ ਸਾਜਿਆ ਦਸਮ ਪਾਤਸ਼ਾਹ ਨੇ, ਉਹ ਪੰਜ ਸਿੰਘ ਨੇ ਜਿਨ੍ਹਾਂ ਨੂੰ ਕਿਹਾ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਅੱਜ ਗੁਰੂ ਗ੍ਰੰਥ ਸਾਹਿਬ ਦਾ ਕੀ ਹਸ਼ਰ ਹੋਇਆ, ਕੀ ਕਰਵਾਇਆ ਇਹਨਾਂ ਪਿਓ ਪੁੱਤਾਂ ਨੇ? ਜਿਨ੍ਹਾਂ ਨੇ ਕੀਤਾ ਉਹਨਾਂ ਦੇ ਸ਼ਰਨਦਾਤੇ ਬਣੇ, ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਉਹਨਾਂ ਨੂੰ ਗੋਲੀਆਂ ਮਰਵਾਈਆਂ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਇਹਨਾਂ ਦੇ ਜਰਨੈਲ ਬਣੇ। ਤਾਂ ਜੇ ਕਹਿੰਦੇ ਕੋਈ ਜਾਣੇ ਅਣਜਾਣੇ ਚ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਹੱਦ ਹੋ ਗਈ ਆ। ਤੋ ਅਸੀਂ ਵੀ, ਮੈਨੂੰ ਲੱਗਦਾ ਹੁਣ ਸਾਡੀ ਵੀ ਹੱਦ ਹੀ ਹੋ ਗਈ ਆ। ਆਪਾਂ ਨੂੰ ਹੁਣ ਕੋਈ ਸੋਚਣਾ ਪੈਣਾ। ਇਹ ਸਰਕਾਰ ਦੇ ਅਸੀਂ ਕਿੰਨੇ ਕੁ ਦਿਨ ਹਾੜੇ ਕੱਢਾਂਗੇ? ਸਾਨੂੰ ਕੁਝ ਸਮਾਂ ਦੇਣਾ ਚਾਹੀਦਾ ਹੈ, ਜਿਹੜੇ ਇਲੈਕਸ਼ਨ ਨੇ ਛੋਟੇ-ਮੋਟੇ ਹੋ ਜਾਣ, ਸਰਦੀਆਂ ਤੱਕ, ਦਸੰਬਰ ਤੱਕ ਵੇਟ ਕਰਨੀ ਚਾਹੀਦੀ ਆ, ਵਰਨਾ ਸਾਨੂੰ ਇਹ ਨਰੈਣੂ ਮਹੰਤ ਨੂੰ ਕੱਢਣ ਲਈ ਕੁਰਬਾਨੀ ਕਰਨੀ ਪੈਣੀ। ਆਪਾਂ ਨੂੰ ਇੱਥੋਂ ਤੱਕ ਤਿਆਰ ਹੋਣਾ ਪੈਣਾ। ਆਪਾਂ ਨੂੰ ਇੱਥੋਂ ਤੱਕ ਆਪਣੇ ਆਪ ਨੂੰ ਤਿਆਰ ਕਰਨਾ ਪੈਣਾ, ਵਰਨਾ ਇਹ ਸਾਡਾ ਸਿਧਾਂਤ ਨਹੀਂ ਜੇ ਬਚਣਾ। ਜੇ ਸਿਧਾਂਤ ਨਾ ਬਚਿਆ ਤੇ ਕੌਮ ਦੀ ਹੋਂਦ ਖਤਰੇ 'ਚ। ਅਸੀਂ ਅੱਜ ਕੱਚੇ ਪਿੱਲੇ ਆ, ਪੱਕੇ ਸਿੱਖ ਨਹੀਂ, ਪਰ ਫਿਰ ਵੀ ਗੁਰੂ ਦੇ ਆ। ਅਸੀਂ ਜੇ ਗੁਰੂ ਦਾ ਆਸਰਾ ਹੀ ਛੱਡ ਦਿੱਤਾ, ਉਹਦਾ ਸਿਧਾਂਤ ਹੀ ਛੱਡ ਦਿੱਤਾ, ਉਹਦਾ ਮਜ਼ਬੂਤ ਕਿੱਲਾ ਹੀ ਛੱਡ ਦਿੱਤਾ, ਤੇ ਅਸੀਂ ਹਵਾ ਦੇ ਵਿੱਚ ਉੱਡ ਜਾਵਾਂਗੇ। ਫਿਰ ਅਬ ਕੇ ਛੁੱਟ ਕੇ ਠੌਰ ਨਾ ਠਾਇਓ। ਕਬੀਰ ਜੀ, ਬਾਹਰਲੇ ਕਬੀਰ ਜੀ ਦੀ ਬਾਣੀ, ਕਬੀਰ ਪੱਤਾ ਟੂਟਾ ਡਾਲ ਸੇ ਲੈ ਗਈ ਪਵਨ ਉਡਾਏ, ਅਬ ਕੇ ਬਿਛਰੇ ਕਬ ਮਿਲੇਂਗੇ ਦੂਰ ਪਰੇਂਗੇ ਜਾਏ। ਸਾਡਾ ਉਹ ਹਾਲ ਹੋਣਾ ਜਿਵੇਂ ਪੱਤਾ ਭੁਰ ਜਾਂਦਾ, ਇਸ ਰੁੱਖ ਨਾਲ ਟੁੱਟ ਜਾਂਦਾ, ਉਹ ਗਲੀਆਂ 'ਚ ਰੁਲ ਜਾਂਦਾ, ਹਵਾ ਲਿਜਾ ਕੇ ਪਤਾ ਨਹੀਂ ਕਿੱਥੇ ਦੀ ਕਿੱਥੇ ਸੁੱਟ ਦਿੰਦੀ ਹੈ। ਸਾਨੂੰ ਫਿਰ 84 ਲੱਖ ਦੇ ਧੱਕਿਆਂ ਨਾਲੋਂ ਅੱਜ ਸਾਡੇ ਕੋਲ ਸਿਧਾਂਤ ਆ। ਅੱਜ ਸਿੱਖ ਜੇ ਸਮਝ ਆਵੇ ਕਿ ਮੈਂ ਗੁਰੂ ਦੀ ਸ਼ਰਨ ਲੈਣੀ ਹੈ, ਮੈਨੂੰ ਗੁਰੂ ਦਾ ਸ਼ਬਦ ਚਾਹੀਦਾ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਇਹ ਅਰਦਾਸ ਹੋਵੇ। ਕਿਉਂ ਹੋਵੇ? ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ।
ਹਰ ਕੀਰਤ ਹਮਰੀ ਰਹਿ ਰਾਸ, ਰਾਹ ਦੀ ਰਾਸ, ਰਸਤੇ ਦੀ ਰਾਸ, ਪ੍ਰਮਾਤਮਾ ਦੀ ਜਸ ਕੀਰਤੀ। ਇਸ ਕਰਕੇ ਸੱਚੇ ਪਾਤਸ਼ਾਹ ਮੇਰਾ ਉਹ ਰਾਹ ਸੌਖਾ ਕਰ ਦੇ, ਜਿਹੜੇ ਜੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜੇ ਉਹ ਤੋਸਾ, ਜੇ ਉਹ ਖੁਰਾਕ ਨਾਲ ਲੈਣੀ ਤੇ ਉਹ ਗੁਰੂ ਨੂੰ ਮਿਲਣੀ, ਗੁਰੂ ਤੋਂ ਮਿਲਣੀ। ਤੇ ਜੇ ਗੁਰੂ ਦਾ ਘਰ, ਜੇ ਉਹਦਾ ਮਿਸ਼ਨ, ਉਹਦੀ ਸੋਚ ਨਾ ਬਚੀ ਤੇ ਅਸੀਂ ਇਹ ਜਨਮ ਜਿਹੜਾ ਮਨੁੱਖਾ ਜਨਮ 84 ਲੱਖ ਜੂਨਾਂ ਦੇ ਕੀੜਿਆਂ ਮਕੌੜਿਆਂ ਦੀ ਤਰ੍ਹਾਂ ਬਰਬਾਦ ਕਰਕੇ ਚੱਲ ਜਾਵਾਂਗੇ। ਇਹ ਦੁਰਲੱਭ ਜਨਮ ਆ, ਦੁਰਲੱਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਵਿਵੇਕੇ। ਵਿਵੇਕਹੀਣ ਹੋਣ ਦੇ ਕਾਰਨ ਇਹ ਜਨਮ ਸਾਡਾ ਵਿਅਰਥ ਜਾਂਦਾ ਹੈ। ਤਾਂ ਵਿਵੇਕ ਸਾਨੂੰ ਬਖਸ਼ਦਾ ਹੈ ਗੁਰੂ। ਤੇ ਜੇ ਗੁਰੂ ਘਰ ਨਾ ਰਿਹਾ, ਉਹਦੀ ਸੋਚ ਨਾ ਰਹੀ, ਤੇ ਸਾਡੀ ਹੋਂਦ ਨਹੀਂ ਬਚਣੀ, ਸਾਡੀ ਕੌਮ ਦੀ ਹੋਂਦ ਨਹੀਂ ਬਚਣੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਮਾਲਵੇ ਦੇ ਵਿੱਚ ਜਿੰਨਾ ਕੁ ਅਸੀਂ ਕੰਮ ਕਰ ਲਿਆ, ਉਹ ਤੋਂ ਗਾਂਹ ਹੁਣ ਸਮਾਂ ਆ ਗਿਆ, ਝੋਨੇ ਲੱਗ ਗਏ ਨੇ, ਆਪਾਂ ਹੋਰ ਵਧਾਈਏ ਇਸ ਨੂੰ। ਜਿਹੜੇ ਜਿਹੜੇ ਇਲਾਕੇ ਸਾਡੇ ਰਹਿ ਗਏ ਨੇ ਉਹਨਾਂ 'ਚ ਮੀਟਿੰਗਾਂ ਕਰੀਏ, ਉਹਨਾਂ 'ਚ ਮੀਟਿੰਗਾਂ ਕਰਕੇ ਜਾਣਕਾਰੀ ਦਈਏ। ਇੱਕ ਅਸੀਂ ਜਿਹੜੇ ਪੈਂਫਲੇਟ ਨੇ ਛਪਵਾ ਰਹੇ ਹਾਂ, ਜਿਹੜੇ ਅਸੀਂ ਪਿੰਡਾਂ 'ਚ ਦੇਵਾਂਗੇ, ਜਿਹਦੇ ਤੇ ਸਾਰਾ ਕੁਝ ਲਿਖਿਆ ਹੋਊਗਾ ਕਿ ਕੀ ਹੋ ਰਿਹਾ ਤੇ ਅਸੀਂ ਕੀ ਕਰਨਾ ਚਾਹੁੰਦੇ, ਉਹਦੇ 'ਚ ਜਾਣਕਾਰੀ ਮਿਲੂਗੀ। ਦੂਸਰੀ ਗੱਲ ਹੈ ਕਿ ਹਿਸਟਰੀ ਲਿਖਣੀ ਜਿਹੜੀ ਬੜੀ ਔਖੀ, ਤੋ ਖਾਸ ਕਰਕੇ ਬਣਾਉਣ ਵਾਲਾ ਆਪਣੀ ਹਿਸਟਰੀ ਆਪ ਨਹੀਂ ਲਿਖ ਸਕਦਾ। ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਜਿਹੋ ਜਿਹਾ ਮੀਡੀਆ ਚੱਲ ਪਿਆ, ਮੈਨੂੰ ਲੱਗਦਾ ਕਿ ਸਾਨੂੰ ਲੋੜ ਨਹੀਂ ਪੈਣੀ ਕੁਝ ਦੱਸਣ ਦੀ, ਲੋਕਾਂ ਨੇ ਆਪੇ ਦੱਸਣਾ। ਇੱਥੇ ਤੇ ਅਸੀਂ ਤੇ ਚੁੱਪ ਕੀਤੇ ਰਹਿੰਦੇ, ਬਲਕਿ ਕੋਈ ਪੁੱਛਦਾ ਤੇ ਅਸੀਂ ਕਹਿੰਦੇ ਨਹੀਂ ਵੀ ਕੁਝ ਨਹੀਂ ਅਸੀਂ ਬੋਲਣਾ, ਪਰ ਲੋਕੀ ਆਪ ਬੋਲਦੇ ਨੇ ਤੇ ਕੁਝ ਨਹੀਂ ਛੁਪਿਆ ਰਹਿਣਾ, ਸਾਰਾ ਕੁਝ ਸਾਹਮਣੇ ਆਊਗਾ। ਤੁਸੀਂ ਨੇਕ ਨੀਅਤ ਨਾਲ ਮਿਹਨਤ ਕਰੋ ਆਪਣੇ ਆਪਣੇ ਇਲਾਕੇ ਤੇ, ਖਾਸ ਕਰਕੇ ਜਿਹੜੇ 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 ਤੁਹਾਡੇ ਇਲਾਕੇ ਨੇ, ਉਸ ਇਲਾਕੇ 'ਚ ਪਿੰਡਾਂ ਜਾ ਕੇ ਮੀਟਿੰਗਾਂ ਕਰੋ, ਮੀਟਿੰਗਾਂ ਕਰੋ, ਪੰਜ ਮੈਂਬਰੀ ਟੀਮ ਬਣਾ ਲਿਓ, ਜਿਹਨੂੰ ਅਸੀਂ ਬੂਥ ਕਮੇਟੀ ਕਹਿ ਸਕਦੇ। ਜਦੋਂ ਤੁਹਾਡੀ ਆਪਣੇ ਇਲਾਕੇ ਦੀ ਬੂਥ ਕਮੇਟੀ ਬਣ ਗਈ, ਉਹ ਆਪਣੇ ਆਪ ਨੂੰ ਜਿੱਤਿਆ ਸਮਝੇ। ਇਹ ਸਾਡਾ ਸਭ ਤੋਂ ਵੱਡਾ ਕਾਡਰ ਹੋਊਗਾ। ਤੇ ਜੇ ਸਾਡੇ ਅਸੀਂ ਕਾਪੀਆਂ 'ਚ ਬਣਾਉਂਦੇ ਰਹੇ ਤੇ ਅਹੁਦੇ ਵੰਡਦੇ ਰਹੇ ਤੇ ਅਹੁਦਿਆਂ ਵਾਲੇ ਜਿਹੜੇ ਆਪਣੇ ਹਿਸਾਬ ਨਾਲ ਚੱਲਦੇ ਰਹੇ, ਫਿਰ ਸਾਡਾ ਭਲਾ ਨਹੀਂ। ਅਸੀਂ ਲੋਕਾਂ ਵੱਲ ਵੇਖ ਕੇ ਨਾ ਚੱਲੀਏ, ਅਸੀਂ ਫਿਜ਼ੀਕਲੀ ਜਿਹੜੀ ਫੀਲਡ ਦੇ ਵਿੱਚ ਜੋ ਕੁਝ ਹੋ ਸਕਦਾ ਉਹੀ ਕਰੀਏ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਨਿਸ਼ਕਾਮ ਹੋ ਕੇ ਇਸ ਸੇਵਾ ਨੂੰ ਲੱਗੇ ਆ। ਸਾਰੀ ਸੰਗਤ ਸਾਡੇ ਨਾਲ ਆ, ਸਾਨੂੰ ਸਹਿਯੋਗ ਮਿਲ ਰਿਹਾ, ਦੇਸ਼ ਤੋਂ ਮਿਲ ਰਿਹਾ, ਵਿਦੇਸ਼ ਤੋਂ ਮਿਲ ਰਿਹਾ। ਪਰ ਲੋੜ ਆ ਸਾਨੂੰ ਪਹੁੰਚ ਕਰਨ ਦੀ ਤੇ ਠੀਕ ਸਿੱਖ ਲੱਭ ਕੇ, ਗੁਰਸਿੱਖ ਲੱਭ ਕੇ ਉਹਨਾਂ ਅਸੀਂ ਤੇ ਇੱਥੋਂ ਤੱਕ ਕਿ ਜਦੋਂ ਮੀਟਿੰਗਾਂ ਕੀਤੀਆਂ ਪਿੰਡਾਂ 'ਚ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਗੁਰਸਿੱਖ ਦਿਓ।
ਜਿਹੜੇ ਗੁਰਸਿੱਖ ਤੇ ਤੁਹਾਨੂੰ ਯਕੀਨ ਹੈ, ਜਿਹੜੇ ਗੁਰਸਿੱਖ ਨੂੰ ਤੁਸੀਂ ਵੋਟ ਪਾਉਣੀ ਹੈ, ਉਹ ਸਾਨੂੰ ਦਿਓ, ਅਸੀਂ ਟਿਕਟ ਘਰ ਆ ਕੇ ਦਿਆਂਗੇ, ਤਾਂ ਕਿ ਅਸੀਂ ਉੱਤੋਂ ਦੇਵਾਂਗੇ, ਤੁਸੀਂ ਸਾਡੇ ਤੇ 36 ਇਲਜ਼ਾਮ ਲਾਓਗੇ। ਇੱਕ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਿੱਖ ਗੁਰੂ ਰਾਮਦਾਸ ਦੇ ਦਰ ਦਾ ਸੇਵਕ ਬਣ ਜਾਵੇ, ਉਹ ਗੁਰੂ ਰਾਮਦਾਸ ਦਾ ਹੋ ਕੇ ਨਿਭਾਵੇ ਆਪਣੀ, ਉਹਦੀ ਕਮਿਟਮੈਂਟ, ਉਹਦੀ ਵਫਾ ਗੁਰੂ ਰਾਮਦਾਸ ਦੇ ਦਰ ਨਾਲ ਹੋਵੇ, ਕਿਸੇ ਪਾਰਟੀ ਨਾਲ ਨਾ ਹੋਵੇ, ਤਾਂ ਕਿ ਕਿਤੇ ਵੀ ਕੋਈ ਗਲਤ ਕੰਮ ਹੋਵੇ ਤੇ ਉਹ ਖੜਾ ਹੋ ਕੇ ਪਹਿਰੇਦਾਰੀ ਕਰੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਕਿਰਪਾ ਨਾਲ ਤੁਸਾਂ ਸਾਰਿਆਂ ਨੇ ਅੱਜ ਅਸੀਂ ਤੁਹਾਨੂੰ ਜ਼ਿਆਦਾ ਉਹ ਨਹੀਂ ਕਰ ਪਾਏ ਕਿ ਅਸੀਂ ਨਾ ਤੇ ਜਾਣਕਾਰੀ ਵੀ ਇੱਕ ਇੱਕ ਸਿੱਖ ਨੂੰ ਬੜੀ ਮੁਸ਼ਕਲ ਨਾਲ ਦਿੱਤੀ ਟੈਲੀਫੋਨਾਂ ਤੇ 2 ਦਿਨ ਪਹਿਲਾਂ। ਤੁਸੀਂ ਬੜੀ ਸੋਹਣੀ ਹਾਜ਼ਰੀ 'ਚ ਸਾਡੇ ਕੋਲ ਹਾਜ਼ਰੀ ਲਵਾਈ ਇੱਥੇ ਗੁਰੂ ਰਾਮਦਾਸ ਗੁਰੂ ਸਾਹਿਬ ਜੀ ਦੇ ਚਰਨਾਂ 'ਚ, ਸਾਹਿਬਜ਼ਾਦਿਆਂ ਦੇ ਚਰਨਾਂ 'ਚ। ਅਸੀਂ ਇੱਕ ਮੀਟਿੰਗ ਇਹ ਕਰ ਲਈ ਹੈ, ਕੁਝ ਦਿਨਾਂ ਬਾਅਦ ਅਸੀਂ ਮਾਝੇ ਦੀ ਤੇ ਦੁਆਬੇ ਦੀ, ਜਾਂ ਦੁਆਬੇ ਦੀ ਤੇ ਮਾਝੇ ਦੀ ਅਲੱਗ-ਅਲੱਗ, ਇਹ ਦੋ ਮੀਟਿੰਗਾਂ ਹੋਰ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜੇ ਨਵੇਂ ਇਲਾਕੇ ਰਹਿ ਗਏ ਉਹਨਾਂ 'ਚ ਅਸੀਂ ਆਪਣੀਆਂ ਮੀਟਿੰਗਾਂ ਕਰਾਂਗੇ। ਤੁਸੀਂ ਇਹਦੇ ਲਈ ਆਪਣਾ ਇਹ ਉਪਰਾਲਾ ਜਿਹੜਾ ਉਹ ਇਹੀ ਰੱਖੋ ਕਿ ਆਪਣੇ ਪਿੰਡਾਂ ਦੇ ਵਿੱਚ ਬੂਥ ਕਮੇਟੀ ਬਣਾ ਲਓ। ਜਿਹੜੀ ਬੂਥ ਕਮੇਟੀ ਤੁਸੀਂ ਬਣਾਓਗੇ ਉਹ ਤੁਹਾਡੀ ਹੋਊਗੀ ਤੇ ਤੁਹਾਡੀ ਮਾਨਤਾ ਹੀ ਸਾਡੀ ਮਾਨਤਾ ਹੋਊਗੀ। ਅਸੀਂ ਉਹ 'ਚ ਦਖਲਅੰਦਾਜ਼ੀ ਨਹੀਂ ਕਰਾਂਗੇ। ਜਿਹੜੇ ਸਿੱਖਾਂ ਨੇ ਤੁਹਾਨੂੰ ਸਹਿਯੋਗ ਕਰਨਾ ਉਹਨਾਂ ਨੂੰ ਚੁਣੋ, ਉਹਨਾਂ ਨੂੰ ਮਾਣ ਦਿਓ। ਇਹ ਤੁਸੀਂ ਆਪ ਮਾਲਕ ਹੋਵੋਗੇ ਉੱਥੋਂ ਦੇ। ਇਹਦੇ ਵਿੱਚ ਆਪਾਂ ਗੁਰਸਿੱਖ ਬਣ ਕੇ ਇਸ ਤਰ੍ਹਾਂ ਹੀ ਇੱਕ ਦੂਸਰੇ ਤੇ ਯਕੀਨ ਕਰਕੇ ਕਰ, ਸਾਰਾ ਕੁਝ ਅਸੀਂ ਕਰੀਏ ਉਹ ਠੀਕ ਨਹੀਂ। ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਵਾਬਦੇਹੀ ਨਾਲ ਆਪਣੀ ਬੂਥ ਕਮੇਟੀ ਬਣਾਓ ਪਿੰਡ ਪਿੰਡ ਦੀ, ਤਾਂ ਕਿ ਤੁਹਾਨੂੰ ਪਿੰਡ ਪੱਧਰ ਤੇ ਲੱਗੇ ਕਿ ਮੇਰਾ ਇੱਕ ਤੇ ਮੈਸੇਜ ਆ ਰਿਹਾ, ਇੱਕ ਤੇ ਉਹਨਾਂ ਨੂੰ WhatsApp ਤੇ ਲੈ ਲਓ, WhatsApp ਸਾਡੇ ਨਾਲ ਜੋੜ ਲਓ, ਸਾਡਾ ਮੈਸੇਜ ਤੁਹਾਡੇ ਕੋਲ, ਤੁਹਾਡਾ ਅੱਗੇ। 1 ਮਿੰਟ ਦੇ ਵਿੱਚ ਅਸੀਂ ਪੂਰੇ ਪੰਜਾਬ 'ਚ ਮੈਸੇਜ ਦੇ ਸਕਦੇ ਹਾਂ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਗੁਰੂ ਮਹਾਰਾਜ ਦੇ ਚਰਨਾਂ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਮੱਥਾ ਟੇਕਾਂਗੇ ਤੇ ਮੱਥਾ ਟੇਕ ਕੇ ਤੇ ਇੱਕ ਉੱਥੇ ਤਸਵੀਰ ਖਿਚਾ ਲਈਏ। ਉਹਦੇ ਬਾਅਦ ਤੁਸੀਂ ਸਾਰੇ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੋ ਤੇ ਗੁਰੂ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਲਓ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਇਸ ਮਿਸ਼ਨ 'ਚ ਸਫਲ ਹੋਈਏ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤਖਤ ਦੀ ਉਪਮਾ ਹੋਵੇ ਤੇ ਸਾਨੂੰ ਦਸਮ ਪਾਤਸ਼ਾਹ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਅਸ਼ੀਰਵਾਦ ਦੇਣ, ਸਾਨੂੰ ਸ਼ਕਤੀ ਦੇਣ, ਸਾਨੂੰ ਤੌਫੀਕ ਦੇਣ, ਸਾਨੂੰ ਹਿੰਮਤ ਦੇਣ, ਸਾਨੂੰ ਇਸ ਮਨੁੱਖਾ ਦੇਹੀ ਜਿਹੜੀ ਸਾਨੂੰ ਉਹਦੇ ਵਿੱਚ ਸਫਲਤਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਰਹਿ ਗਿਆ ਤੇ ਕਰ ਦਿਓ।
ਸੋ ਹੁਣ ਬੇਨਤੀ ਹੈ ਕਿ ਆਪਾਂ ਦਰਬਾਰ ਸਾਹਿਬ ਦੇ ਅੰਦਰ ਨਮਸਕਾਰ ਕਰਕੇ ਉਸ ਤੋਂ ਉਪਰੰਤ ਬੇਨਤੀ ਹੈ ਜੀ ਕਿ ਗੁਰੂ ਕਾ ਲੰਗਰ ਜਿਹੜਾ ਪ੍ਰਮੁੱਖ ਲੰਗਰ ਹੈ ਫਤਿਹਗੜ੍ਹ ਸਾਹਿਬ ਦਾ, ਉੱਥੇ ਤਿਆਰ ਹੈ। ਸੋ ਕੋਈ ਵੀ ਗੁਰੂ ਕਾ ਸਿੱਖ ਲੰਗਰ ਛਕੇ ਬਿਨਾਂ ਜਾਣ ਦੀ ਕਿਸੇ ਨੇ ਖੇਚਲ ਨਹੀਂ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।